ਜਿਹੜੇ ਆਪ ਵਾਲੇ ਐਮਐਲਏ ਹੈ ਤੇ ਇਹਨਾਂ ਲੀਡਰ ਹੈ, ਤੇ ਖਾਸ ਕਰਕੇ ਜਿਹੜੇ ਬਾਹਰੋਂ ਇਹਨਾਂ ਨੇ ਬੰਦੇ ਭੇਜੇ ਹੈ, ਇਹਨਾਂ ਨੇ ਮਹੀਨਾ ਬੰਨ੍ਹ ਲਿਆ ਨਸ਼ੇ ਵੇਚਣ ਵਾਲਿਆਂ ਨਾਲ। ਜੇ ਅਸੀਂ ਫੜਦੇ ਆ ਤੇ ਸਾਡੀ ਬਦਲੀ ਕਰ ਦਿੰਦੇ ਆ। ਤਾਂ ਹੀ ਉਹ ਤੁਸੀਂ ਦੇਖਿਆ ਹੋਣਾ ਕਿ ਆ ਜਿਹੜੇ ਜਿੰਨਾ ਤੁਸੀਂ ਫੜਦੇ ਨੇ, ਨਾਲ ਦੀ ਨਾਲ ਛੱਡ ਦਿੰਦੇ ਪੁਲਿਸ ਵਾਲੇ, ਕਿਉਂਕਿ ਆ ਮਹੀਨਾ ਲਈ ਜਾਂਦੇ ਝਾੜੂ ਵਾਲੇ। ਆ ਝਾੜੂ ਵਾਲਿਆਂ ਦਾ ਕੋਈ ਲਗਾਅ ਨਹੀਂ ਪੰਜਾਬ ਨਾਲ। ਇੰਨਾ ਬੁਰਾ ਹਾਲ ਪੰਜਾਬ ਦਾ ਕਰਤਾ ਆ 3 ਸਾਲਾਂ ਦੇ ਅੰਦਰ, ਸਾਰਾ ਕੁਛ ਹੀ ਖਰਾਬ ਕਰਤਾ। ਆ ਦੇਖੋ ਹੜ੍ਹਾਂ ਕਰਕੇ ਕੀ ਹੋਇਆ। ਅੱਜ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਆ ਹੜ੍ਹ ਨਹੀਂ ਆਉਣੇ ਸੀ, ਕਿਉਂਕਿ ਵੱਡੇ ਬਾਦਲ ਸਾਹਿਬ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ, ਸਾਰੇ ਬੰਦ ਪੱਕੇ ਕਰ ਦਿੰਦੇ ਸੀ, ਪੈਸੇ ਲਾ ਕੇ ਪੂਰੇ ਐ ਪ੍ਰਬੰਧ ਹੁੰਦਾ ਸੀ। ਇਹਨਾਂ ਨੇ ਤਾਂ ਪੁੱਛਿਆ ਹੀ ਨਹੀਂ। ਪਾਣੀ ਆਇਆ ਤਾਂ ਚੀਫ ਮਿਨਿਸਟਰ ਹੈ ਹੀ ਨਹੀਂ ਸੀ ਇੱਥੇ। ਸੋ ਜੇ ਬਚਾਉਣਾ ਪੰਜਾਬ ਨੂੰ, ਜੇ ਗਰੀਬ ਜਨਤਾ ਨੂੰ ਬਚਾਉਣਾ ਹੈ, ਆਪਣੀ ਪਾਰਟੀ ਲੈ ਕੇ ਆਓ। ਹੁਣ ਬੀਬੀਆਂ ਬੈਠੀਆਂ ਸਾਰੀਆਂ, ਹੁਣ ਤੁਹਾਨੂੰ ਆਟਾ ਦਾਲ ਆਉਂਦਾ ਕਿ ਨਹੀਂ? ਜਿਹੜੇ ਬਾਦਲ ਸਾਹਿਬ ਤੇ ਅਕਾਲੀ ਸਰਕਾਰ ਦੇ ਟਾਈਮ ਆਟਾ ਦਾਲ ਨੀਲੇ ਕਾਰਡ ਸੀ, ਸਾਰੇ ਬੰਦ ਹੋ ਗਏ। ਹੁਣ ਜਿਹੜਾ ਕਣਕ ਵੀ ਆਉਂਦੀ ਹੈ, ਆਹ ਸੈਂਟਰ ਦੀ ਆਉਂਦੀ ਹੈ, 1 ਸਾਲ ਵਾਸਤੇ ਹੈ। ਉਹ ਆਪਣੀ ਪੰਜਾਬ ਦੀ ਸਕੀਮ ਬੰਦ ਕਰਤੀ ਇਹਨਾਂ ਨੇ, ਸ਼ਗਨ ਵੀ ਬੰਦ ਕਰਤੇ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਉਹ ਸਕੀਮ ਵੀ ਬੰਦ ਕਰਤੀ ਇਹਨਾਂ ਨੇ। ਲੜਕੀਆਂ ਨੂੰ ਸਾਈਕਲ ਦਿੰਦੇ ਸੀ, ਉਹ ਵੀ ਬੰਦ ਕਰ ਦਿੱਤੇ। ਮੈਡੀਕਲ ਇੰਸ਼ੋਰੈਂਸ ਸਕੀਮ ਵੀ ਬੰਦ ਕਰ ਦਿੱਤੀ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੋਂ, ਝੂਠ ਤੇ ਝੂਠ, ਝੂਠ ਤੇ ਝੂਠ। ਦੇਖੋ, ਅਕਾਲੀ ਦਲ ਕਿਤੇ ਝੂਠ ਨਹੀਂ ਮਾਰਦਾ। ਕੋਈ ਬੱਚਾ ਆਪਣੇ ਪਰਿਵਾਰ ਝੂਠ ਨਹੀਂ ਬੋਲੂਗਾ, ਬਜ਼ੁਰਗ ਆਪਣੇ ਪਰਿਵਾਰ ਝੂਠ ਨਹੀਂ ਬੋਲੂਗਾ, ਕਿਉਂਕਿ ਉਹਦਾ ਪਰਿਵਾਰ ਹੈ। ਅਕਾਲੀ ਦਲ ਵਾਸਤੇ ਆ ਸਾਡਾ ਪਰਿਵਾਰ ਹੈ।